ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਰਜੀਤ ਕੌਰ ਮਠਾੜੂ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਫੇਰ ਤੁਹਾਡੇ ਵਾਸਤੇ ਨਿਊ ਸਟੱਫ ਲੈ ਕੇ ਆਏ ਆ। ਜਿਹੜਾ ਅੱਜ ਦਾ ਸਟੱਫ ਹੈ, ਬਹੁਤ ਹੀ ਫਾਈਨ ਕੱਪੜਾ ਹੈ ਤੇ ਪ੍ਰੀਮੀਅਮ ਕੁਆਲਿਟੀ ਹੈ ਉਹਦੀ। ਤੇ ਆਪਾਂ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ, ਕਿਉਂਕਿ ਆਉਣ ਵਾਲੇ ਭੈਣ ਭਰਾਵਾਂ ਨੂੰ ਇੱਕ ਸੌਖਾ ਹੋ ਜਾਂਦਾ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ dera baba punjab das ਦੇ ਨੀਅਰ ਹੈ, ਸੱਥ ਦੇ ਵਿੱਚ ਆਪਣੀ ਫਲੈਸ਼ ਚਲੀ ਜਾਂਦੀ ਹੈ। ਜਿਹੜੀ ਆਪਣੀ ਸ਼ਾਪ ਹੈ, ਕੋਈ ਵੱਡੀ ਗਲੀ ਤੇ ਜਾਂ ਵੱਡੇ ਰੋਡ ਤੇ ਨਹੀਂ ਲੱਗਦੀ, ਇੱਕ ਭੀੜੀ ਗਲੀ ਦੇ ਵਿੱਚ ਆਪਣੀ ਦੁਕਾਨ ਹੈ। ਸੱਥ ਦੇ ਵਿੱਚੋਂ ਇੱਕ ਭੀੜੀ ਗਲੀ ਆਉਂਦੀ ਹੈ, ਜਿਹਦੇ ਵਿੱਚ ਆਪਣੀ ਮਠਾੜੂ ਸ਼ਾਪ ਹੈ। ਤੇ ਇਹ ਆਪਣੀ ਲੋਕੇਸ਼ਨ ਹੈਗੀ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ ਵੀਡੀਓ ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਕੋਈ ਵੀ ਸ਼ੂਟ ਸਕਿਪ ਨਾ ਕਰਿਓ, ਕਿਉਂਕਿ ਜਿਹੜੀ ਕੁਆਲਿਟੀ ਹੈ ਬਹੁਤ ਟੌਪ ਦੀ ਹੈ। ਤੇ ਆਪਣੇ ਕੋਲੇ ਅੱਜ ਆਈਆਂ ਨੇ ਮੈਚਿੰਗਾਂ ਜਿਹੜੀਆਂ ਬੀਬਾ cotton ਦੀਆਂ ਨੇ, ਕਿਉਂਕਿ ਇਹ ਸਾਰੀਆਂ ਆਪਾਂ ਕੱਟ ਕੇ ਰੈਡੀ ਕੀਤੀਆਂ ਨੇ ਅੱਜ। ਤੇ ਬਹੁਤ ਸੋਹਣਾ ਸਟੱਫ ਹੈ। ਤੇ ਇਹਦਾ ਨਾਲ ਦੀ ਨਾਲ ਮੈਂ ਤੁਹਾਨੂੰ ਰੇਟ ਮੈਂਸ਼ਨ ਕਰੂੰਗੀ। ਤੇ ਆਪਣੇ ਕੋਲੇ ਸਟਾਰਟਿੰਗ ਰੇਂਜ ਹੈ ਜਿਹੜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਅੱਜ ਦੇਖੀਏ ਜਿਹੜੀ ਇਹਦੀ ਸਟਾਰਟਿੰਗ ਰੇਂਜ ਹੈ ਸਾਡੇ ਕੋਲੇ। ਇਹ ਸਾਡਾ ਸਾਡੇ ਕੋਲੇ ਮਾਲ ਆਇਆ ਪਿਆ, ਇਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਸਾਡੇ ਕੋਲੇ ਸਾਢੇ ਤਿੰਨ ਸੌ ਤੋਂ ਸਟਾਰਟਿੰਗ ਹੁੰਦੀ ਹੈ। ਇਹ ਵਾਲੀ ਜਿਹੜੀ ਮੈਚਿੰਗ ਹੈ ਸਾਡੀ ਸਾਡੇ ਇਹ ਪੂਰੇ ਚਾਰ ਸੌ ਦੀ ਮੈਚਿੰਗ ਹੈ। ਚਾਰ ਸੌ ਦਾ ਇਹ ਪੰਜ ਮੀਟਰ ਤੁਹਾਨੂੰ ਕੱਪੜਾ ਗਜ ਨਾਲ ਮਿਣ ਕੇ ਮਿਲੂਗਾ। ਤੇ ਇਹਦੇ 'ਚ ਆਪਣੇ ਕਈ ਰੇਟ ਹੁੰਦੇ ਨੇਗੇ। ਇੱਕ ਵਾਲੀ ਮੈਚ ਇੱਕ ਮੈਚਿੰਗ ਤੁਹਾਨੂੰ ਦਿਖਾਉਂਦੇ ਆ, ਜਿਹੜੀ ਮੈਚਿੰਗ ਅਸੀਂ ਰੈਡੀ ਰੈਡੀ ਕਰੀ ਕਰਾਈ ਲੈ ਕੇ ਆਉਂਦੇ ਆ, ਉਹ ਮੈਚਿੰਗ ਐਦਾਂ ਦੀ ਹੁੰਦੀ ਹੈ। ਸਟੱਫ ਇਹ ਵੀ ਬੀਬਾ cotton ਦਾ ਹੈ। ਤੇ ਜਿਹੜੀ ਇਹ ਮੈਚਿੰਗ ਹੈਗੀ, ਇਹ ਇਦਾਂ ਕਾਂਥਾ ਸਲਵਾਰਾਂ ਦੇ ਨਾਲ ਹੁੰਦੀ ਹੈਗੀ। ਇਹ ਮੈਚਿੰਗ ਦਾ ਰੇਟ ਜਿਹੜਾ ਹੈਗਾ ਪੰਜ ਸੌ ਰੁਪਿਆ ਹੈਗਾ ਇਸ ਮੈਚਿੰਗ ਦਾ ਰੇਟ। ਤੇ ਇਹਦੇ ਵਿੱਚ ਤੁਹਾਨੂੰ ਕਲਰ ਇਦਾਂ ਮਿਲ ਜਾਣਗੇ, ਜਿਵੇਂ ਕਲਰ ਕੰਬੀਨੇਸ਼ਨ ਹੈ ਇਹਦੇ, ਇਦਾਂ ਕਲਰ ਕੰਬੀਨੇਸ਼ਨ ਮਿਲ ਜਾਣਗੇ। ਤੇ ਇਹਦਾ ਰੇਟ ਜਿਹੜਾ ਹੁੰਦਾ ਹੈਗਾ, ਇਹ ਪੰਜ ਸੌ ਰੁਪਿਆ ਇਸ ਦਾ ਰੇਟ ਹੈਗਾ। ਇਹਦਾ ਕੰਟਰਾਸਟ ਕੰਬੀਨੇਸ਼ਨ ਹੈਗਾ ਤੇ ਇਹਦੇ 'ਚ ਵੀ ਤੁਹਾਨੂੰ ਕਾਫੀ ਸੂਟ ਜਿਹੜੇ ਹੈਗੇ ਨੇ ਮਿਲ ਜਾਣਗੇ। ਤੇ ਇੱਕ ਜਿਹੜੀ ਮੈਚਿੰਗ ਆਪਾਂ ਕੱਟ ਕੇ ਰੈਡੀ ਕੀਤੀ ਹੈ, ਨਿਊ ਮੈਚਿੰਗ ਆਪਣੇ ਤੁਹਾਡੇ ਵਾਸਤੇ ਲੈ ਕੇ ਆਏ ਆ, ਤੇ ਆਪਾਂ ਇਹ ਤੁਹਾਨੂੰ ਦਿਖਾਉਣੇ ਆਂਗੇ। ਇਹਦੇ ਜੋ ਜੋ ਕਲਰ ਆਪਣੇ ਕੋਲੇ ਆਪਾਂ ਕੱਟ ਕੇ ਤਿਆਰ ਕੀਤੇ ਨੇਗੇ। ਆਹ ਲਓ ਜੀ, ਆਜੋ ਆਪਾਂ ਦੇਖੀਏ। ਤੇ ਜਿਹੜੀ ਇਹ ਮੈਚਿੰਗ ਹੈ, ਇਹਦਾ ਰੇਟ ਹੈਗਾ ਸਾਢੇ ਛੇ ਸੌ ਰੁਪਿਆ ਰੇਟ ਹੈ ਇਸ ਮੈਚਿੰਗ ਦਾ। ਤੇ ਇਹਦਾ ਜਿਹੜਾ ਕੱਪੜਾ ਸਟੱਫ ਸਾਰਾ ਅਸੀਂ ਆਪਦੇ ਹੱਥੀਂ ਤਿਆਰ ਕੀਤਾ ਤੇ ਅਸੀਂ ਆਪ ਦਾ ਜਿਹੜਾ ਵਧੀਆ ਸਟੱਫ ਇਹਦੇ ਨਾਲ ਲਾਇਆ। ਇਹ ਸਾਢੇ ਤਿੰਨ ਮੀਟਰ ਦੀ ਕਟਿੰਗ ਤੁਹਾਨੂੰ ਨਹੀਂ ਮਿਲੂਗੀ, ਇਹ ਚਾਰ ਮੀਟਰ ਦੀ ਕਟਿੰਗ ਮਿਲੂਗੀ, ਕਿਉਂਕਿ ਸਰਪਲਸ ਦਾ ਕੱਪੜਾ ਹੁੰਦਾ ਹੈ, ਵੱਡਾ ਇਹਦਾ ਵਾਰ ਹੈ। ਤੇ ਇਹਦੇ 'ਚ ਸੂਟ ਤੁਹਾਨੂੰ ਜਿੰਨੇ ਜਿੰਨੇ ਮੇਰੇ ਕੋਲ ਤਿਆਰ ਜਿੰਨੇ ਕੁ ਮੇਰੇ ਕੋਲ ਤਿਆਰ ਹੋਏ ਨੇ ਕੱਟ ਕੇ, ਓਨੇ ਕੁ ਮੈਂ ਤੁਹਾਨੂੰ ਦਿਖਾਉਣੀ ਹੈ। ਜਿਵੇਂ ਕਿਸੇ 'ਚ ਅਸੀਂ ਤਿੰਨ ਤਿੰਨ ਚਾਰ ਚਾਰ ਸੂਟ ਤਿਆਰ ਕੀਤੇ ਨੇ, ਜਦੋਂ ਸਾਡੀਆਂ ਮੈਚਿੰਗਾਂ ਇਹ ਲੱਗ ਜਾਂਦੀਆਂ ਨੇ, ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਤਿਆਰ ਕਰ ਲੈਂਦੇ ਹਾਂ ਮੈਚਿੰਗਾਂ। ਜਿਹੜਾ ਸਟੱਫ ਆ ਉਹ ਇਦਾਂ ਸਾਡੇ ਕੋਲੇ ਆਇਆ ਪਿਆ, ਤੇ ਜਿੰਨੀ ਕੁ ਸਾਨੂੰ ਲੋੜ ਹੁੰਦੀ ਹੈ, ਮਤਲਬ ਜਿੰਨੀਆਂ ਕੁ ਸਾਡੇ ਕੋਲੇ ਮਾਲ ਲੱਗਦਾ, ਓਨਾ ਕੁ ਅਸੀਂ ਡੇਲੀ ਤਿਆਰ ਕਰ ਲੈਂਦੇ ਹੁੰਦੇ ਹਾਂ ਕਟਿੰਗ ਕਰਕੇ। ਤੇ ਆਹ ਲਓ ਜੀ, ਇਹਦਾ ਦੂਸਰਾ ਡਿਜ਼ਾਈਨ ਆ ਗਿਆ।
ਤੇ ਜਿਹੜਾ ਸਟੱਫ ਹੈ ਇਹ ਇੰਨਾ ਪਿਆਰਾ ਸਟੱਫ ਹੈ, ਪਿਓਰ cotton ਦਾ ਮਖਮਲੀ ਕੱਪੜਾ ਇਹ, ਤੇ ਇੰਨਾ ਇਹਦਾ ਸਟੱਫ ਹੈ, ਰੰਗ ਇਹਦੇ ਜਮਾ ਕਲਰ ਫੇਂਟ ਨਹੀਂ ਹੁੰਦੇ ਕਿਉਂਕਿ ਕੁਆਲਿਟੀ ਟੌਪ ਦੀ ਹੈ ਇਹਦੀ। ਤੇ ਇਹਦੇ 'ਚ ਜਿਹੜੇ ਜਿਹੜੇ ਕਲਰ ਆਪਣੇ ਕੋਲ ਤਿਆਰ ਹੋਏ ਨੇ, ਤੁਸੀਂ ਨਾਲ ਦੀ ਨਾਲ ਇਸੇ ਨੰਬਰ ਤੇ WhatsApp ਚੱਲਦਾ, ਤੁਸੀਂ ਟਿਕ ਮਾਰ ਕੇ ਆਰਡਰ ਨੂੰ ਫਟਾਫਟ ਪਲੇਸ ਕਰਨਾ ਹੈ। ਆਹ ਲਓ ਜੀ, ਇਹ ਇਹਦੇ ਸੀਗੇ ਕਲਰ, ਕਿਸੇ 'ਚ ਤੁਹਾਨੂੰ ਚਾਰ ਚਾਰ ਸੂਟ ਮਿਲਣਗੇ, ਕਿਸੇ 'ਚ ਤੁਹਾਨੂੰ ਪੰਜ ਸੂਟ ਮਿਲਣਗੇ। ਆਹ ਲਓ ਜੀ, ਇੱਕ ਇਹ ਦੋ ਤਰ੍ਹਾਂ ਦੀ ਅਸੀਂ ਮੈਚਿੰਗ ਜਿਹੜੀ ਤਿਆਰ ਕੀਤੀ ਹੈ, ਇੱਕ ਆਪਾਂ ਡਾਰਕ ਸਲਵਾਰ ਦੇ ਨਾਲ ਕੀਤੀ ਹੈ, ਇੱਕ ਆਪਾਂ ਲਾਈਟ ਸਲਵਾਰ ਦੇ ਨਾਲ। ਇਹ ਮੈਂ ਤੁਹਾਨੂੰ ਜ਼ਰੂਰ ਦਿਖਾਉਣੀ ਆ। ਆਹ ਵਾਲੀ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਹੈ, ਬਹੁਤ ਹੀ ਪ੍ਰੀਮੀਅਮ ਕੱਪੜਾ ਇਹ। ਤੇ ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ, ਲਾਈਟ ਲਵੈਂਡਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਜਿਹੜਾ ਬਹੁਤ ਹੀ ਪਿਆਰਾ ਹੈ। ਆਹ ਲਓ ਜੀ, ਇਹ ਇਹਦਾ ਸੀਗਾ ਮੈਚਿੰਗ ਦਾ ਡਿਜ਼ਾਈਨ ਜਿਹੜਾ ਬਹੁਤ ਹੀ ਗੁੱਡ ਡਿਜ਼ਾਈਨ ਹੈ। ਸਾਰੇ ਡਿਜ਼ਾਈਨ ਇੰਨੇ ਪਿਆਰੇ ਨੇ, ਇੱਕ ਵੀ ਸੂਟ ਜਿਹੜਾ ਹੈਗਾ ਨਾ ਸਕਿਪ ਕਰਨ ਵਾਲਾ ਤੇ ਨਾ ਹੀ ਛੱਡਣ ਵਾਲਾ ਹੈ। ਆਹ ਲਓ ਜੀ, ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਜਿਹੜਾ ਬਹੁਤ ਸਿਲੈਕਟਡ ਡਿਜ਼ਾਈਨ ਹੈ ਤੇ ਕੰਟਰਾਸਟ ਕੰਬੀਨੇਸ਼ਨ ਜਿਹੜਾ ਹੈਗਾ ਇਹਦਾ ਬਹੁਤ ਹੀ ਪਿਆਰਾ ਹੈ। ਤੇ ਜਿਹੜੀ ਸਲਵਾਰ ਇਹਦੇ ਨਾਲ ਲਾਈ ਹੈ ਆਪਾਂ, ਡੋਟਸ ਵਾਲੀ ਸਲਵਾਰ ਹੈ। ਤੇ ਤੁਸੀਂ ਨਾਲ ਦੀ ਨਾਲ ਟਿਕ ਮਾਰ ਕਰਕੇ ਤੇ ਇਸੇ ਨੰਬਰ ਤੇ WhatsApp ਮੇਰੇ ਚੱਲਦਾ ਤੇ ਫਟਾਫਟ ਸੂਟ ਨੂੰ ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੋ। ਜਿਹੜਾ ਸਾਡੇ ਕੋਈ ਵੀ ਨੇੜੇ ਤੇੜੇ ਦਾ ਕਸਟਮਰ ਹੈ, ਉਹ ਜਦੋਂ ਮੇਰੇ ਕੋਲ ਸੂਟ ਵਿਕ ਜਾਂਦੇ ਨੇ, ਉਹ ਬਾਅਦ ਦੇ ਵਿੱਚ ਆਉਂਦੇ ਨੇ, ਕਹਿ ਦਿੰਦੇ ਨੇ ਵੀ ਆਹ ਸੂਟ ਸਾਨੂੰ ਚਾਹੀਦਾ, ਤੇ ਤੁਸੀਂ ਮੇਰੇ ਕੋਲੋਂ ਪੇਮੈਂਟ ਕਰਕੇ, ਪੇਮੈਂਟ ਤੁਸੀਂ ਕਿਸੇ ਵੀ ਮੈਥਡ ਨਾਲ ਕਰ ਸਕਦੇ ਹੋਗੇ, ਪੇਮੈਂਟ ਤੁਸੀਂ ਮੇਰੇ ਕੋਲੋਂ ਕਰਕੇ ਸੂਟ ਨੂੰ ਕਢਵਾ ਸਕਦੇ ਹੋਗੇ। ਤੇ ਤੁਸੀਂ ਜਦੋਂ ਵੀ ਮਰਜ਼ੀ ਨੇੜੇ ਦੂਰ ਆਉਂਦੇ, ਤੁਸੀਂ ਆਪਦਾ ਜਿਹੜਾ ਸੂਟ ਹੈ ਉਹ ਸਾਡੇ ਕੋਲੋਂ ਬਾਏ ਕਰ ਸਕਦੇ ਹੋਗੇ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਆਹ ਡਿਜ਼ਾਈਨ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ, ਮਹਿੰਦੀ ਸਲਵਾਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ। ਆਹ ਵਾਲੀ ਜਿਹੜੀ ਇਹਦੇ ਨਾਲ ਬਾਟਮ ਆਊਗੀ, ਇਹਦਾ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈਗਾ। ਇਹਦੇ ਵਿੱਚ ਤੁਹਾਨੂੰ ਆਪਾਂ ਐਟ ਏ ਟਾਈਮ ਦੋ ਸੂਟ ਜਿਹੜੇ ਹੈਗੇ ਨੇ ਰੈਡੀ ਕੀਤੇ ਨੇ। ਆਹ ਲਓ ਜੀ, ਅਗਲਾ ਬਹੁਤ ਪਿਆਰਾ ਡਿਜ਼ਾਈਨ ਆ ਗਿਆ। ਜਿਹੜੇ ਡਿਜ਼ਾਈਨ ਨੇ ਇਹ ਸਾਰੇ ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਕਈ ਡਿਜ਼ਾਈਨਾਂ ਦਾ ਬਹੁਤ ਕਰੇਜ ਹੈ ਕਿਉਂਕਿ ਅੱਜ ਕੱਲ ਵੱਡਾ ਜਿਹੜਾ ਫਲਾਵਰ ਹੈ ਉਹਨਾਂ ਦਾ ਵੀ ਬਹੁਤ ਕਰੇਜ ਹੈਗਾ। ਕੱਲ ਨੂੰ ਕਰਦੇ ਚਰਨਜੀਤ, ਕੋਈ ਨਹੀਂ। ਆਹ ਲਓ ਜੀ, ਇਹਦਾ ਕੰਟਰਾਸਟ ਕੰਬੀਨੇਸ਼ਨ ਹੈ, ਬਹੁਤ ਪਿਆਰੀ ਮੈਚਿੰਗ ਹੈ ਇਹਦੀ। ਤੇ ਇਹਦੇ ਵਿੱਚ ਵੀ ਤੁਹਾਨੂੰ ਸੂਟ ਜਿਹੜੇ ਮਿਲਣਗੇ ਆਪਾਂ ਤੁਹਾਨੂੰ ਦਿਖਾਉਨੇ ਆ। ਆਹ ਲਓ ਜੀ, ਇੱਕ ਮੇਰੇ ਕੋਲੇ ਆ ਗਿਆ ਨਿੱਕੀ ਬੂਟੀ ਦੇ ਨਾਲ। ਆਹ ਲਓ ਜੀ, ਇਹਦੇ ਵਿੱਚ ਰੈੱਡ ਤੇ ਬਲੂ ਜੀ ਬੂਟੀ ਹੈ, ਅਸਮਾਨੀ ਜੀ, ਬਹੁਤ ਹੀ ਸੋਹਣਾ ਇਹਦਾ ਕੰਟਰਾਸਟ ਕੰਬੀਨੇਸ਼ਨ ਹੈ। ਜਿਹੜੀ ਸਲਵਾਰ ਹੈਗੀ ਆ ਉਹ ਰੈੱਡ ਕਲਰ ਦੀ ਹੈ ਤੇ ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਦੋ ਸੂਟ ਨੇ ਮਿਲਣਗੇ। ਆਹ ਲਓ ਜੀ, ਆ ਲਓ ਜੀ, ਇਹ ਸਾਰਾ ਮਾਲ ਆਪਣੇ ਕੋਲੇ ਵਿਕ ਜਾਂਦਾ ਦੁਬਾਰਾ ਤੋਂ, ਜਿਹੜਾ ਰਿਪੀਟ ਤੇ ਮਾਲ ਆਪਣੇ ਕੋਲੇ ਆਉਂਦਾ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਤਿੰਨ ਸੂਟ ਮਿਲ ਜਾਣਗੇ। ਇੱਕ ਦੀ ਮੈਚਿੰਗ ਫਰੋਜੀ ਸਲਵਾਰ ਦੇ ਨਾਲ ਹੈ, ਇੱਕ ਜਿਹੜੀ ਕੰਟਰਾਸਟ ਕੰਬੀਨੇਸ਼ਨ ਹੈ, ਇਹਦੇ ਨਾਲ ਆਪਾਂ ਕਈ ਸਲਵਾਰਾਂ ਲਾ ਸਕਦੇ ਹਾਂ। ਆਹ ਲਓ ਜੀ, ਜਿਹੜੀ ਇਹ ਸਲਵਾਰ ਆਪਾਂ ਲਾਈ ਹੈ, ਇਹ ਮਸਟਰਡ ਕਲਰ ਦੀ ਸਲਵਾਰ ਹੈ, ਕਿਉਂਕਿ ਕਈਆਂ ਨੂੰ ਕੋਈ ਕਲਰ ਪਸੰਦ ਹੁੰਦਾ, ਕਈਆਂ ਨੂੰ ਕੋਈ ਕਲਰ ਪਸੰਦ ਹੁੰਦਾ। ਡਿਜ਼ਾਈਨ ਜਿਹੜੇ ਅੱਜ ਦੇ ਸਾਰੇ ਡਿਜ਼ਾਈਨ ਨੇ, ਉਹ ਬਹੁਤ ਪਿਆਰੇ ਡਿਜ਼ਾਈਨ ਨੇ। ਆਹ ਲਓ ਜੀ, ਆਹ ਇਹਦੀ ਮੈਚਿੰਗ ਹੈ। ਇਹਦਾ ਸੂਟ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ। ਇਹਦੇ ਵਿੱਚ ਤੁਹਾਨੂੰ ਆਹ ਚੀਜ਼ ਮਿਲੂਗੀ। ਆਹ ਲਓ ਜੀ, ਇਹ ਬੇਬੀ ਪਿੰਕ ਦੇ ਨਾਲ ਕੰਟਰਾਸਟ ਆ ਗਿਆ, ਜਿਹੜਾ ਕੰਟਰਾਸਟ ਕੰਬੀਨੇਸ਼ਨ ਹੈ ਇਹ ਬਹੁਤ ਪਿਆਰਾ ਹੈ। ਲਾਈਨਿੰਗ ਵਾਲੀ ਸ਼ਰਟ ਹੈ। ਇਹ ਸੂਟ ਨੂੰ ਬੁਟੀਕ ਤੋਂ ਤਿਆਰ ਕਰਾਉਂਦੇ ਆ ਆਪਾਂ, ਜਦੋਂ ਕੱਟ ਵਰਕ ਜਾਂ ਔਰਗੈਂਜਾ ਦੇ ਨਾਲ ਇਹਨੂੰ ਤਿਆਰ ਕਰਦੇ ਆ ਸੂਟ ਨੂੰ ਨਾ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ। ਤੇ ਦੋ ਦੋ ਹਜ਼ਾਰ ਵਾਲੇ ਸੂਟ, ਪੱਚੀ ਪੱਚੀ ਸੌ ਵਾਲੇ ਸੂਟਾਂ ਨੂੰ ਇਹ ਸੂਟ ਜਿਹੜੇ ਹੈਗੇ ਨੇ ਦੂਰ ਕਰਦੇ ਨੇ। ਆਹ ਲਓ ਜੀ, ਇਹਦੇ ਵਿੱਚ ਇੱਕ ਸੂਟ ਹੋਰ ਹੈ, ਜਿੰਨੀ ਕੁ ਆਪਾਂ ਲੋੜ ਪਈ ਆਪਾਂ ਫੇਰ ਰੈਡੀ ਕਰ ਲਾਂਗੇ। ਆਹ ਇੱਕ ਮੇਰਾ ਬਹੁਤ ਪਿਆਰਾ ਡਿਜ਼ਾਈਨ ਹੈ। ਆਹ ਲਓ ਜੀ, ਇਹ ਡਿਜ਼ਾਈਨ ਜਿਹੜਾ ਹੈਗਾ ਬਹੁਤ ਪਿਆਰਾ ਡਿਜ਼ਾਈਨ ਹੈ ਤੇ ਇਹਦੇ ਨਾਲ ਲਾਈਟ ਪੈਰਟ ਕਲਰ ਦੀ ਸਲਵਾਰ ਹੈ। ਜਿਹੜਾ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ ਬਹੁਤ ਹੀ ਪਿਆਰਾ ਹੈ ਤੇ ਕੁਆਲਿਟੀ ਦਾ ਤੁਸੀਂ ਇਹਦਾ ਕੋਈ ਲੇਖੇ ਨਹੀਂ। ਤੇ ਸੂਟ ਸਾਰੇ ਏਸੀ ਸੂਟ ਨੇ, ਇਹ ਸੂਟ ਨਹੀਂ ਛੱਡਣ ਵਾਲੇ। ਤੇ ਬੱਸ ਤੇ ਲੱਗਦਾ ਕਿਰਾਇਆ, ਮਠਾੜੂ ਸ਼ਾਪ ਦੇ ਉੱਤੇ ਤੁਸੀਂ ਫਟਾਫਟ ਵਿਜ਼ਿਟ ਕਰਨਾ। ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਕਲਰ, ਚਾਰ ਸੂਟ ਰੈਡੀ ਕੀਤੇ ਨੇ ਆਪਾਂ, ਚਾਰ ਸੂਟ ਤੁਹਾਨੂੰ ਮਿਲਣਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਕੋਈ ਵੀ ਸੂਟ ਨਿੰਦਣ ਵਾਲਾ ਨਹੀਂ, ਕਿੱਦਾਂ ਇੱਕ ਸੂਟ ਨੂੰ ਕਹੀਏ ਵੀ ਆਹ ਸੂਟ ਸੋਹਣਾ ਨਹੀਂ, ਸਾਰੇ ਡਿਜ਼ਾਈਨ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇਗੇ। ਆਹ ਲਓ ਜੀ, ਇਹ ਆ ਗਿਆ ਵਾਈਟ ਫਲਾਵਰ ਦੇ ਨਾਲ, ਇਹਦੇ ਨਾਲ ਜਿਹੜੀ ਆਫ ਵਾਈਟ ਸਲਵਾਰ ਆਪਾਂ ਦਿੱਤੀ ਹੈ। ਤੇ ਤੁਸੀਂ ਇਸ ਸੂਟ ਨੂੰ ਜਦੋਂ ਰੈਡੀ ਕਰੋਗੇ ਬਹੁਤ ਲੁੱਕ ਬਹੁਤ ਵਧੀਆ ਆਉਣੀ ਹੈ ਸੂਟ ਦੀ। ਤੇ ਇਹਦੇ ਵਿੱਚ ਆਪਾਂ ਐਟ ਏ ਟਾਈਮ ਕੇਰਾਂ ਤਿੰਨ ਸੂਟ ਤਿਆਰ ਕੀਤੇ ਨੇਗੇ। ਆਹ ਲਓ ਜੀ, ਤੇ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆ ਗਿਆ, ਇਹਦੇ 'ਚ ਤੁਹਾਨੂੰ ਸਿੰਗਲ ਸੂਟ ਹੀ ਮਿਲੂਗਾ। ਇਹ ਮੇਰੇ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਡਿਜ਼ਾਈਨ sale ਹੋ ਗਿਆ। ਆਹ ਲਓ ਜੀ, ਇਹਦਾ ਫਲਾਵਰ ਤੇ ਕੰਬੀਨੇਸ਼ਨ ਇਹਦਾ ਬਹੁਤ ਹੀ ਪਿਆਰਾ ਹੈ ਤੇ ਇਹਦੇ ਨਾਲ ਸਲਵਾਰ ਜਿਹੜੀ ਹੈਗੀ ਹੈ ਲਾਈਟ ਪਿੰਕ ਸਲਵਾਰ ਹੈ। ਆਹ ਲਓ ਜੀ, ਜਿਹੜਾ ਆਹ ਵਾਲਾ ਡਿਜ਼ਾਈਨ ਹੈ ਦੁਪਹਿਰ ਖਿੜੀ ਦਾ, ਇਹ ਮੇਰਾ ਦੁਬਾਰਾ ਰਿਪੀਟ ਤੇ ਫੇਰ ਆ ਗਿਆ।
ਇਹਦਾ ਰਿਸਪੌਂਸ ਬੜਾ ਹੀ ਵਧੀਆ ਸੀਗਾ। ਇਹ ਬਲੈਕ ਦੇ ਨਾਲ, ਬਲੈਕ ਸਲਵਾਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ। ਡਾਰਕ ਗ੍ਰੇ ਜਿਹਾ ਇਹਦਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਡਾਰਕ ਗ੍ਰੇ ਤੇ ਆਪਣਾ ਬਲੈਕ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਇਹਦੇ ਵਿੱਚ ਸਿਰਫ ਤੁਹਾਨੂੰ ਤਿੰਨ ਸੂਟ ਮਿਲਣਗੇ। ਆਹ ਲਓ ਜੀ, ਇਹਦੇ ਵੀ ਹੁਣ ਆਪਣੇ ਕੋਲੇ ਆ ਗਏ ਨੇ ਸਿੰਗਲ ਸਿੰਗਲ ਸੂਟ। ਹੁਣ ਜਿਹੜੇ ਸਿੰਗਲ ਸਿੰਗਲ ਸੂਟ ਆ, ਮੈਂ ਤੁਹਾਨੂੰ ਸਾਰੇ ਸਿੰਗਲ ਸਿੰਗਲ ਵਾਲੇ ਦਿਖਾਉਣੀ ਹੈਗੀ। ਆਹ ਚੱਕਿਓ ਮਾੜੇ ਜੀ। ਆਹ ਲਓ ਜੀ, ਜਿਹੜੇ ਆਪਾਂ ਸੂਟ ਤੁਹਾਨੂੰ ਹੁਣ ਦਿਖਾਉਂਦੇ ਆ, ਇਹ ਸਾਰੇ ਸਿੰਗਲ ਸਿੰਗਲ ਨੇਗੇ। ਇਹਨਾਂ ਦੇ ਵਿੱਚੋਂ ਸਿੰਗਲ ਸਿੰਗਲ ਸੂਟ ਹੀ ਬਚੇ ਨੇਗੇ। ਇਹ ਜਿਹੜੇ ਸੂਟ ਨੇਗੇ, ਇਹ ਤੁਸੀਂ ਫਟਾਫਟ ਵਿਜ਼ਿਟ ਕਰਨਾ ਹੈ ਤੇ ਫਟਾਫਟ ਸੂਟ ਨੂੰ ਬਾਈ ਕਰਨਾ ਹੈ। ਆਹ ਲਓ ਜੀ, ਇਹ ਲੈਮਨ ਸਲਵਾਰ ਦੇ ਨਾਲ ਇਹਦੀ ਮੈਚਿੰਗ ਹੈਗੀ ਤੇ ਨਿੱਕੀ ਨਿੱਕੀ ਬੂਟੀ ਹੈ। ਕਈਆਂ ਨੂੰ ਡਿਜ਼ਾਈਨ ਜਿਹੜਾ ਹੁੰਦਾ ਛੋਟਾ ਬਹੁਤ ਪਸੰਦ ਹੁੰਦਾ, ਤੇ ਇਹਦੇ ਨਾਲ ਜਿਹੜੀ ਡਾਟਸ ਵਾਲੀ ਸਲਵਾਰ ਲੱਗੀ ਹੈ ਤੇ ਕੁਆਲਿਟੀ ਕੱਪੜੇ ਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਜਮਾ ਮਖਮਲੀ ਤੇ ਮੁਲਾਇਮ ਕੱਪੜਾ ਹੈ। ਆਹ ਲਓ ਜੀ, ਅਗਲਾ ਸ਼ੂਟ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ। ਮੈਂ ਫਟਾਫਟ ਸੂਟ ਤੁਹਾਨੂੰ ਦਿਖਾਉਣੀ ਹੈ। ਵੀਡੀਓ ਜਿਹੜੀ ਹੈਗੀ ਹੈ ਬਹੁਤ ਵਧੀਆ ਬਣਦੀ ਹੈ ਅੱਜ, ਤੇ ਦਵਾ ਦਵ ਰਿਸ਼ਤੇਦਾਰੀਆਂ ਸਭ 'ਚ ਵੀਡੀਓ ਸ਼ੇਅਰ ਕਰ ਦੇਣੀ ਹੈ ਤੁਸੀਂ ਵੀ ਸੋਹਣੇ ਸੋਹਣੇ ਸੂਟ ਲੈਣੇ ਆ ਤਾਂ ਗਰਲਿਸ਼ ਜੇ ਸੂਟ ਲੈਣੇ ਆ ਤੁਸੀਂ, ਆਪਾਂ ਚੱਲਾਂਗੇ ਮਠਾੜੂ ਸ਼ਾਪ ਤੇ ਤੇ ਪਿੰਡ Maisar khana. ਤੁਹਾਨੂੰ ਇੱਕ ਪ੍ਰੀਮੀਅਮ ਕੱਪੜਾ ਮਿਲੂਗਾ, ਕੁਆਲਿਟੀ ਟੌਪ ਦੀ ਮਿਲੂਗੀ ਤੇ ਡਿਜ਼ਾਈਨ ਇਹੋ ਜਿਹੇ ਮਿਲਣਗੇ ਜਿਹੜੇ ਆਪਾਂ ਸਾਰੇ ਪੰਜਾਬ ਚੋਂ ਭਾਲ ਲਈਏ ਤੇ ਆਪਾਂ ਨੂੰ ਡਿਜ਼ਾਈਨ ਨਾ ਥਿਆਉਣ। ਆਹ ਲਓ ਜੀ, ਇਹ ਸਾਰੇ ਸਿੰਗਲ ਸਿੰਗਲ ਸੂਟ ਆ ਰਹੇ ਨੇ। ਇਹ ਵਾਲੇ ਸਿੰਗਲ ਸਿੰਗਲ ਸੂਟ ਨੇ ਸਾਰੇ। ਆਹ ਲਓ ਜੀ, ਆਹ ਇਹਦੀ ਸਲਵਾਰ ਹੈ। ਆਹ ਲਓ ਜੀ, ਇੱਕ ਲਾਈਟ ਪੈਰਟ ਦੇ ਨਾਲ ਤੁਹਾਨੂੰ ਮੈਂ ਬਹੁਤ ਹੀ ਸੋਹਣਾ ਚੀਜ਼ ਦਿੰਨੀ ਹੈ, ਬਹੁਤ ਪਿਆਰੀ ਜੀ ਲੁੱਕ ਹੈ ਇਹਦੀ। ਆਹ ਲਓ ਜੀ, ਆਹ ਲਓ ਜੀ, ਆਹ ਲਓ ਜੀ, ਆਹ ਇਹਦੀ ਲਾਈਨਿੰਗ ਸ਼ਰਟ ਪੀਸ ਹੈ ਤੇ ਪਲੇਨ ਵਾਲੀ ਇਹਦੀ ਹੈਗੀ ਹੈ ਸਲਵਾਰ। ਆਹ ਲਓ ਜੀ, ਇੱਕ ਜਿਹੜਾ ਤੁਹਾਨੂੰ ਮੈਂ ਪਿਸਤਾ ਕਲਰ ਦੇ ਵਿੱਚ ਥੱਲੇ ਸਿੰਗਲ ਸੂਟ ਦਿਖਾਇਆ ਸੀ ਤੇ ਇਹ ਵਾਲਾ ਆ ਗਿਆ ਵਾਈਟ ਪੁਆਇੰਟ ਦੇ ਵਿੱਚ। ਇਹ ਵੀ ਸੂਟ ਜਿਹੜਾ ਹੈਗਾ ਬਹੁਤ ਸੋਹਣਾ ਹੈ ਤੇ ਮੈਰੂਨ ਕਲਰ ਦੀ ਇਹਦੇ ਨਾਲ ਸਲਵਾਰ ਹੈ। ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਸੋਹਣਾ ਹੈ। ਆ ਲਓ ਜੀ, ਅਗਲਾ ਵੀ ਮਹਿਰੂਨ ਸਲਵਾਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਇਹਦਾ ਵੀ ਬਹੁਤ ਪਿਆਰਾ ਜਿਹੜਾ ਹੈਗਾ ਸੂਟ ਦਾ ਗ੍ਰੇਸਫੁਲ ਸੂਟ ਹੈ। ਆ ਲਓ ਜੀ, ਇਹਦੇ ਨਾਲ ਵੀ ਜਿਹੜੀ ਸਲਵਾਰ ਹੈਗੀ ਹੈ ਮਹਿਰੂਨ। ਇਹ ਜਿਹੜੇ ਸੂਟ ਨੇ ਸਾਰੇ ਹੁਣ ਵਾਲੇ, ਇਹ ਸਿੰਗਲ ਸਿੰਗਲ ਸੂਟ ਨੇ ਤੇ ਇਦਾਂ ਨਾ ਹੋਵੇ ਵੀ ਸੂਟ ਵਿਕ ਜਾਣ ਤੇ ਤੁਸੀਂ ਬਾਅਦ ਦੇ ਵਿੱਚ ਆਰਡਰ ਪਲੇਸ ਕਰੀ ਜਾਓ। ਮਾਲ ਜਿਹੜਾ ਆਪਣਾ ਆਉਂਦਾ, ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ ਤੇ ਮਾਲ ਆਪਣਾ ਫਟਾਫਟ ਜਿਹੜਾ ਹੈਗਾ ਦੋ ਦਿਨਾਂ ਦੇ ਵਿੱਚ ਹੀ ਸਾਰਾ sale ਹੋ ਜਾਂਦਾ। ਆ ਲਓ ਜੀ, ਇਹ ਬਟਰਫਲਾਈ ਵਾਲਾ ਡਿਜ਼ਾਈਨ ਹੈ, ਸਿੰਗਲ ਪੀਸ।
ਇਹ ਸੂਟ ਸਾਰੇ ਅਸੀਂ ਇਦਾਂ ਕਰਕੇ ਖੋਲ ਕੇ ਦਿਖਾਉਂਦੇ ਆ, ਕਿਉਂਕਿ ਸਾਡੇ ਕੋਲੇ ਜਿਹੜਾ ਆਨਲਾਈਨ ਵਾਲਾ ਕਸਟਮਰ ਹੈ ਉਹ ਸਾਡੇ ਕੋਲੇ ਬਹੁਤ ਜ਼ਿਆਦਾ ਹੈ, ਕਿਉਂਕਿ ਉਹ ਦੂਰ ਦਰਾਡੇ ਬੈਠੇ ਹੁੰਦੇ ਨੇਗੇ ਤੇ ਉਹਨਾਂ ਨੂੰ ਸਕਰੀਨਸ਼ਾਟ ਲੈਣਾ ਵੀ ਸੌਖਾ ਹੋ ਜਾਂਦਾ। ਤੇ ਜਦੋਂ ਅਸੀਂ ਇਹਨੂੰ ਖੋਲਦੇ ਹਾਂ ਸੂਟ ਨੂੰ, ਤੇ ਕਿਉਂਕਿ ਉਹਨਾਂ ਨੂੰ ਡਿਜ਼ਾਈਨ ਵੀ ਉਹ ਧਿਆਨ ਦੇ ਵਿੱਚ ਆ ਜਾਂਦਾ ਵੀ ਕਿੱਦਾਂ ਦਾ ਡਿਜ਼ਾਈਨ ਹੈ, ਕਿੱਦਾਂ ਦਾ ਕੱਪੜਾ ਹੈ, ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਆ ਜਾਂਦਾ। ਇੱਕ ਮੈਂ ਤੁਹਾਨੂੰ ਦਿੰਦੀ ਹਾਂ ਹਾਰਟ ਵਾਲਾ ਸੂਟ। ਆ ਲਓ ਜੀ, ਇਹ ਪਿਓਰ ਮੋਡਾਲ ਦੇ ਵਿੱਚ ਹੈਗਾ। ਇਹਦਾ ਜਿਹੜਾ ਸ਼ਰਟ ਪੀਸ ਦਾ ਕੱਪੜਾ ਹੈ ਮੋਡਾਲ ਦਾ ਹੈ, ਤੇ ਡਿਜ਼ਾਈਨ ਜਿਹੜਾ ਹੈਗਾ ਹਾਰਟ ਵਾਲਾ, ਤੇ ਸਲਵਾਰ ਦਾ ਜਿਹੜਾ ਕੱਪੜਾ ਇਹਦੇ ਨਾਲ ਪਿਓਰ cotton ਦੀ ਚਿਕਨ ਲੱਗੀ ਹੋਈ ਹੈ। ਇਸ ਪੀਸ ਇਹ ਜਿਹੜਾ ਪੀਸ ਹੈਗਾ ਇਹਦਾ ਰੇਟ ਤਾਂ ਬੇਸ਼ੱਕ ਵੱਧ ਹੈਗਾ, ਇਹ ਮੈਂ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਹੀ ਸੂਟ ਜਿਹੜਾ ਹੈਗਾ ਦੇਵਾਂਗੀ। ਇਹ ਸਿੰਗਲ ਸੂਟ ਹੈ। ਆਹ ਲਓ ਜੀ, ਇੱਕ ਲਾਸਟ ਵਾਲਾ ਸੂਟ ਆਪਣੇ ਕੋਲੇ ਇਹ ਰਹਿ ਗਿਆ। ਆਹ ਲਓ ਜੀ, ਇਹ ਜਿਹੜੇ ਪੀਸ ਦਿਖਾਏ ਸੀ ਆਪਾਂ ਤੁਹਾਨੂੰ, ਇਹ ਸਿੰਗਲ ਸਿੰਗਲ ਪੀਸ ਸੀਗੇ। ਇੱਕ ਮੇਰੇ ਕੋਲੇ ਦੋ ਡਿਜ਼ਾਈਨ ਦੁਪੱਟਿਆਂ ਦੇ ਆਏ ਆ, ਮੈਂ ਤੁਹਾਨੂੰ ਦਿਖਾਉਣੀ ਆ ਦੁਪੱਟਾ। ਆਹ ਲਓ ਜੀ, ਇਹ ਮੇਰੇ ਕੋਲੇ ਦੋ ਡਿਜ਼ਾਈਨ ਦੁਪੱਟਿਆਂ ਦੇ ਆਏ ਨੇ, ਇਹ ਨਿਊ ਡਿਜ਼ਾਈਨ ਆਏ ਨੇ। ਬਾਕੀ ਤਾਂ ਹਰ ਤਰ੍ਹਾਂ ਦਾ ਦੁਪੱਟਾ ਜਿਹੜੇ ਮੈਂ ਪਹਿਲਾਂ ਸਾਰੇ ਵੀਡੀਓ 'ਚ ਦਿਖਾਏ ਹੋਏ ਨੇ, ਉਹ ਆਪਣੇ ਕੋਲੇ ਅਵੇਲੇਬਲ ਹੁੰਦੇ ਹੀ ਨੇ। ਇਹ ਜਿਹੜਾ ਦੁਪੱਟੇ ਦਾ ਸਾਈਜ਼ ਹੈ, ਢਾਈ ਮੀਟਰ ਦਾ ਦੁਪੱਟਾ ਮਿਲੂ ਤੁਹਾਨੂੰ ਤੇ ਪਿਓਰ ਕੱਪੜਾ ਮਿਲੂ ਮਖਮਲੀ। ਤੇ ਐਦਾਂ ਦਾ ਤੁਸੀਂ sale ਕਰਨ ਵਾਸਤੇ ਦੁਪੱਟਾ ਸਾਡੇ ਕੋਲ ਜਿੰਨਾ ਮਰਜ਼ੀ ਲੈ ਸਕਦੇ ਹੋ, ਤੇ ਤੁਸੀਂ ਸਿੰਗਲ ਪੀਸ ਵੀ ਸਾਡੇ ਕੋਲੋਂ, ਦੋ ਪੀਸ ਵੀ ਤੁਸੀਂ ਸੂਟਾਂ ਦੇ ਨਾਲ, ਜੇ ਜਿਹੜੇ ਜਿਹੜੀਆਂ ਵੀ ਭੈਣਾਂ ਸੂਟ ਬਾਏ ਕਰਦੀਆਂ ਨੇ ਤੇ ਉਹ ਆਪਣੇ ਕੋਲੇ ਸੂਟਾਂ ਦੇ ਨਾਲ ਵੀ ਦੁਪੱਟੇ ਲੈ ਸਕਦੀਆਂ ਨੇ। ਤੇ ਆਹ ਲਓ ਜੀ, ਇਹ ਮੈਂ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਸਾਰਿਆਂ ਦੇ ਵਿੱਚ ਕਲਰ ਮਿਲ ਜਾਣਗੇ। ਐਦਾਂ ਇਹਨਾਂ ਦੇ ਕਲਰ ਹੁੰਦੇ ਨੇ, ਕਲਰ ਇੱਕ ਪੈਕਟ ਦੇ ਵਿੱਚ ਪੰਜ ਕਲਰ ਹੁੰਦੇ ਨੇ ਤੇ ਕਲਰ ਇਹਨਾਂ ਦੇ ਬਹੁਤ ਪਿਆਰੇ ਨੇ। ਤੇ ਇਹ ਦੁਪੱਟੇ ਨੂੰ ਵੀ ਤੁਸੀਂ ਸੂਟਾਂ ਦੇ ਨਾਲ ਆਪਣੇ ਕੋਲੋਂ ਬਾਏ ਕਰ ਸਕਦੇ ਹੋਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਜਿਹੜੀ ਆਪਾਂ ਬਹੁਤ ਮਿਹਨਤ ਨਾਲ ਸੂਟ ਕਟਿੰਗ ਕਰਕੇ ਤੁਹਾਡੇ ਵਾਸਤੇ ਸੋਹਣਾ ਸੋਹਣਾ ਮਾਲ ਲੈ ਕੇ ਆ ਕੇ ਫਿਰ ਉਹਨਾਂ ਦੀ ਕਟਿੰਗ ਕਰਕੇ ਤੁਹਾਡੇ ਵਾਸਤੇ ਆਪਾਂ ਹਾਜ਼ਰ ਕੀਤਾ। ਤੇ ਵੀਡੀਓ ਨੂੰ ਤੁਸੀਂ ਸਾਰੀਆਂ ਰਿਸ਼ਤੇਦਾਰੀਆਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਠਾਹ ਠਾਹ, ਤੇ ਕਿਉਂਕਿ ਤੁਹਾਡੇ ਕੋਲ ਵੀਡੀਓ ਵੀਡੀਓ ਵੀ ਆਉਣਗੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਠਾਹ ਠਾਹ। ਤੇ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ।